ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀਆਂ ਸੰਗਤਾਂ ਦੀ ਮਹਾਰਾਜ ਚੜ੍ਹਦੀ ਕਲਾ ਕਰਨ। ਆਪਣੇ ਪਿੰਡ ਦੀ ਨਗਰ ਦੀ ਸੰਗਤ ਅੱਡੇ ਤੇ ਸ਼ਹੀਦਾਂ ਦੇ ਸਥਾਨ ਤੇ ਜੋ ਕੁਝ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ, ਇੱਕ ਦਿਨ ਪਹਿਲਾਂ ਨੀਹਾਂ ਪੱਟੀਆਂ ਜਾ ਰਹੀਆਂ ਹਨ ਜੀ। ਤੇ ਨੀਹਾਂ ਪੱਟਣ ਤੋਂ ਬਾਅਦ ਕੰਮ ਚੱਲਣ ਡਿਆ ਸੀ ਮਹਾਰਾਜ ਦੀ ਕਿਰਪਾ ਨਾਲ। ਤੇ ਉਸ ਤੋਂ ਬਾਅਦ ਅੱਜ ਸਾਡੇ ਭਰਾ ਬਾਹਰੋਂ ਬਾਹਰ ਸੇਵਾ ਲੱਗੀ ਹੋਈ ਪਿੰਡ ਦੀ ਸੰਗਤ ਆ। ਆਹ ਵੇਖੋ ਭਰਾ ਸਾਡੇ, ਆਹ ਨੀਹਾਂ ਪੱਟੀਆਂ JCB ਨਾਲ ਉਸ ਦਿਨ ਸਾਰੀਆਂ ਆਪਾਂ, ਤਾਂ ਚੱਲ ਰਹੀਆਂ ਨੇ ਵਾਹਿਗੁਰੂ ਦੀ ਕਿਰਪਾ ਨਾਲ ਚੱਲ ਰਹੀਆਂ ਨੇ। ਮਹਾਰਾਜ ਦੀ ਕਿਰਪਾ ਨਾਲ ਚੱਲ ਰਹੀ ਸੇਵਾ ਪੂਰੀ ਫੁੱਲ ਬਟਾ ਫੁੱਲ ਜੀ। ਤੇ ਆਹ ਵੇਖੋ ਜਿਹੜੀਆਂ ਨੀਹਾਂ ਪੱਟੀਆਂ ਗਈਆਂ ਹਨ ਸਾਰੀਆਂ, ਸਾਰੀਆਂ ਨੀਹਾਂ ਪੱਟ ਕੇ ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਹੁਣ ਸੰਗਤ ਪਿੰਡ ਦੀ ਲੱਗੀ ਹੋਈ ਹੈ, ਪੂਰੇ ਜ਼ੋਰਾਂ ਨਾਲ ਕੰਮ ਚੱਲ ਰਿਹਾ ਜੀ, ਹੁਣ ਸ਼ੁਰੂ ਹੋ ਗਿਆ। ਵਾਹਿਗੁਰੂ ਕਿਰਪਾ ਕਰੇ, ਅੱਜ ਨੀਹਾਂ ਭਰੀਆਂ ਜਾ ਰਹੀਆਂ ਨੇ। ਸਾਰੇ ਪਿੰਡ ਦੀ ਸੰਗਤ, ਸਾਡੇ ਸਰਪੰਚ ਵੀਰ ਜੀ ਲੱਗੇ ਨੇ। ਪਿੰਡ ਦੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਅੱਡੇ ਤੇ ਆਣ ਕੇ ਸੇਵਾ ਵੀ ਕਰਿਆ ਕਰੋ ਨਾਲ ਤੇ ਸਹਿਯੋਗ ਦਿਆ ਕਰੋ। ਸਾਰੇ ਭਰਾ ਲੱਗੇ ਹੋਏ ਨੇ ਸੇਵਾ ਕਰਨ। ਸਾਡੇ ਮਿਸਤਰੀ ਵੀਰ ਜੀ ਹਰਪਾਲ ਸਿੰਘ ਜੀ, ਆਹ ਸਾਡੇ ਭਰਾ ਸਾਰੇ ਸੇਵਾ ਕਰਦੇ ਪਏ ਨੇ ਜੀ। ਕੰਮ ਚੱਲ ਰਿਹਾ। ਹਾਂਜੀ, ਕਿੱਦਾਂ ਚੱਲ ਰਿਹਾ ਜੀ ਕੰਮ? ਸਿਰਾ ਜੀ?
ਵਾਹਿਗੁਰੂ ਜੀ, ਬਹੁਤ ਵਧੀਆ।
ਚਲੋ, ਵਾਹਿਗੁਰੂ ਕਿਰਪਾ ਕਰੇ, ਖਿੱਚ ਕੇ ਰੱਖੋ ਜੀ ਕੰਮ ਸਾਰੇ। ਲਓ ਜੀ, ਮਹਾਰਾਜ ਕਿਰਪਾ ਕਰੇ, ਜਲਦੀ ਜਲਦੀ ਨੀਹਾਂ ਭਰੀਆਂ ਜਾਣ। ਤੇ ਜਿਹੜੇ ਸਾਡੇ ਕੁਝ ਭਰਾ ਬਾਹਰ ਨੇ, ਉਹਨਾਂ ਦੀਆਂ ਵੀ ਅੱਗੇ ਬੇਨਤੀ ਹੈ ਕਿ ਉਹ ਵੀ ਕਿਰਪਾ ਕਰੋ ਤੇ ਪਿੰਡ ਦੇ ਵਿੱਚ ਸੇਵਾ ਦੀ ਪਹੁੰਚਾਉਣ ਦੀ ਕਿਰਪਾਲਤਾ ਕਰੋ। ਆਹ ਸਾਡਾ ਭਰਾ ਵੀਰ ਔਲਖ ਸਾਹਿਬ, ਇਹਨਾਂ ਨੇ ਬਹੁਤ ਸੇਵਾ ਕਰ ਰਹੇ ਨੇ। ਇਹਨਾਂ ਨੇ ਦਰਬਾਰ ਬਣਾਉਣ ਲਈ ਕੁਝ ਜਗ੍ਹਾ ਵੀ ਪਿੱਛੇ ਜੋ ਛੱਡੀ ਏ, ਉਹ ਜਗ੍ਹਾ ਵੀ ਪਿੱਛੇ ਇਹਨਾਂ ਨੇ ਦਿੱਤੀ ਹੋਈ ਏ ਦਰਬਾਰ ਬਣਾਉਣ ਲਈ। ਇਹ ਸਾਡੇ ਭਰਾ ਜੀ ਬਹੁਤ ਸੇਵਾ ਕਰਦੇ ਨੇ, ਪਿੱਛੇ ਜਗ੍ਹਾ ਵੀ ਇਹਨਾਂ ਦਿੱਤੀ ਏ ਉਹ ਦਰਬਾਰ ਲਈ, ਤੇ ਆਪ ਹੱਥੀਂ ਸੇਵਾ ਕਰਨ 'ਚ ਵੀ ਬਹੁਤ ਵਿਸ਼ਵਾਸ ਰੱਖਦੇ ਨੇ, ਕਿਰਪਾ ਕਰਦੇ ਨੇ। ਵਿਰਕ ਸਾਹਿਬ, ਮੰਗਾ ਵੀਰ ਮੇਰਾ, ਸਾਰੇ ਹੀ, ਵਾਹ ਜੀ ਵਾਹ। ਆਹ ਵੇਖੋ, ਸਾਡੇ ਪਿੰਡ ਦੇ ਸਰਪੰਚਾਂ ਨੇ ਧੰਨ ਧੰਨ ਕਰਾਈ ਪਈ ਹੈ ਜੀ। ਸਾਬਕਾ ਸਰਪੰਚ ਮੇਰਾ ਵੀਰ ਹਰਵਿੰਦਰ ਸਿੰਘ, ਇਹ ਸਾਡੇ ਮੌਕੇ ਦੇ ਮੌਜੂਦਾ ਸਰਪੰਚ ਸਾਹਿਬ ਗੁਰਪ੍ਰਤਾਪ ਸਿੰਘ ਜੀ, ਦੇਖੋ ਖੁਦ ਹੱਥੀਂ ਸੇਵਾ ਕਰਾ ਰਹੇ ਨੇ ਨਾਲ ਲੱਗ ਕੇ ਜੀ, ਪੂਰੀ ਬੱਲੇ ਬੱਲੇ ਕਰਾਈ ਪਈ ਹੈ ਜੀ। ਆਹ ਵੇਖੋ, ਮਹਾਰਾਜ ਨਾਲ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ ਤੇ ਸੇਵਾ ਕਰਨ ਦਾ ਬਲ ਬਖਸ਼ਣ। ਮਹਾਰਾਜ ਕਿਰਪਾ ਕਰੇ, ਅੱਗੇ ਜੋ ਵੀ ਕੰਮ ਚੱਲੇਗਾ ਜੀ, ਉਹਦੀ ਵੀਡੀਓ ਫਿਰ ਪਾਈ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।